ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿਸਾਨ ਅੰਦੋਲਨ ਹੁਣ ਆਈ ਪਰਖ ਦੀ ਘੜੀ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਤੁਹਾਡੀ।
ਚਰਨਜੀਤ ਜੀ, ਕੇਂਦਰ ਸਰਕਾਰ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਜਿਹੜੀ ਪੇਸ਼ਕਸ਼ ਕੀਤੀ ਗਈ ਸੀਗੀ, ਉਹ ਕਿਸਾਨ ਜਥੇਬੰਦੀਆਂ ਨੇ ਰੱਦ ਕਰ ਦਿੱਤੀ ਹੈ ਤੇ ਐਲਾਨ ਕੀਤਾ ਵੀ 21 ਫਰਵਰੀ ਨੂੰ ਸਵੇਰੇ 11 ਵਜੇ ਜਿਹੜੇ ਕਿਸਾਨ ਹੈ ਉਹ ਦਿੱਲੀ ਵੱਲ ਕੂਚ ਕਰਨਗੇ। ਤਾਂ ਅਸੀਂ ਜਾਣਨਾ ਚਾਹਾਂਗੇ ਵੀ ਕਿ ਕਿਸਾਨ ਜਥੇਬੰਦੀਆਂ ਨੇ ਜਿਹੜਾ ਪੇਸ਼ਕਸ਼ ਰੱਦ ਕੀਤੀ ਹੈ ਉਸ ਦੇ ਕੀ ਕਾਰਨ ਦੱਸੇ ਨੇ ਜਾਂ ਹੋਰ ਕੀ ਗੱਲਬਾਤ ਸਾਹਮਣੇ ਆਈ ਹੈ, ਤੇ ਨਾਲ ਹੀ ਜਿਹੜਾ ਦਿੱਲੀ ਕੂਚ ਦਾ ਐਲਾਨ ਕੀਤਾ ਉਸ ਨੂੰ ਲੈ ਕੇ ਕਿਹੋ ਜਿਹੀ ਤਿਆਰੀਆਂ ਕਿਸਾਨਾਂ ਨੇ ਕੀਤੀਆਂ ਨੇ?
ਦੇਖੋ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਚੌਥੇ ਗੇੜ ਦੀ ਗੱਲਬਾਤ ਦੇ ਵਿੱਚ ਜਿਹੜੇ ਕੇਂਦਰ ਦੇ ਮਿਨਿਸਟਰ ਆਏ ਸੀ, ਉਹਨਾਂ ਨੇ ਜਿਹੜੀਆਂ ਦੋਨੇ ਕਿਸਾਨ ਫੋਰਮਾਂ ਨੇ ਉਹਨਾਂ ਨੂੰ ਇੱਕ ਨਵੀਂ ਆਫਰ ਦਿੱਤੀ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਪੰਜ ਫਸਲਾਂ, ਜਿਹਦੇ ਵਿੱਚ ਕਣਕ, ਆਪਣਾ ਮੱਕੀ ਤੇ ਨਰਮਾ ਤੇ ਤਿੰਨ ਦਾਲਾਂ ਤੇ ਉਹ ਕਿਹਾ ਸੀ ਕਿ ਤੁਹਾਡਾ 5 ਸਾਲ ਲਈ ਅਸੀਂ ਇਕਰਾਰਨਾਮਾ ਕਰਾਵਾਂਗੇ ਨੈਫੈਡ ਨਾਲ ਤੇ ਇੱਕ NCCF ਨਾਲ ਕਿ ਤੁਸੀਂ ਤੁਹਾਡੀ 5 ਸਾਲ ਦੀ ਇੱਕ ਤਰ੍ਹਾਂ ਦੀ ਗਾਰੰਟੀ ਹੋਏਗੀ ਤੇ ਕਿ ਪੰਜੇ ਫਸਲਾਂ ਤੁਸੀਂ MSP ਤੇ ਗਾਰੰਟੀ ਨਾਲ ਵੇਚ ਸਕੋਗੇ।
ਜੀ, ਜੀ,
ਇਹਦੇ ਵਿੱਚ ਡਾਈਵਰਸਿਫਿਕੇਸ਼ਨ ਦਾ ਫਾਰਮੂਲਾ ਵੀ ਸੀ ਇੱਕ ਤਰੀਕੇ ਨਾਲ। ਉਹ ਕਹਿੰਦੇ ਸੀ ਕਿ ਕਣਕ ਝੋਨੇ ਦੇ ਗੇੜ ਦੇ ਵਿੱਚੋਂ ਤੁਹਾਨੂੰ ਕੱਢਣ ਲਈ ਇਹ ਜਿਹੜੀ ਆਫਰ ਹੈ ਉਹ ਇੱਕ ਤਰੀਕੇ ਨਾਲ ਦਿੱਤੀ ਜਾ ਰਹੀ ਹੈ।
ਜੀ
ਬੇਸ਼ੱਕ ਕਿਸਾਨ ਧਿਰਾਂ ਨੇ ਮੌਕੇ ਦੇ ਮੌਕੇ ਇਹ ਕਹਿ ਦਿੱਤਾ ਸੀ ਮੀਟਿੰਗ ਦੇ ਵਿੱਚ ਕਿ ਅਸੀਂ ਵਿਚਾਰ ਚਰਚਾ ਕਰਕੇ ਦੱਸਾਂਗੇ, ਪਰ ਬਾਅਦ ਦੇ ਵਿੱਚ ਉਹਨਾਂ ਨੇ, ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਕੱਲ ਸ਼ਾਮ ਨੂੰ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਇਹ ਪ੍ਰਪੋਜ਼ਲ ਸੀ ਭਾਰਤ ਸਰਕਾਰ ਦੀ, ਉਸ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਹੈਗਾ।
ਜੀ ਬਿਲਕੁਲ।
ਰੱਦ ਕਰਨ ਪਿੱਛੇ ਉਹਨਾਂ ਨੇ ਜਿਹੜੇ ਰਾਤ ਕੋਈ ਖਾਸ ਕੋਈ ਅਹਿਮ ਨੁਕਤੇ ਨਹੀਂ ਪੇਸ਼ ਕੀਤੇ ਸੀਗੇ, ਪਰ ਇੰਨਾ ਜ਼ਰੂਰ ਹੈ ਉਹਨਾਂ ਨੇ ਕਿਹਾ ਸੀ ਕਿ ਅਸੀਂ ਐਕਸਪਰਟਸ ਹੈ ਜਿਹੜੇ ਇਕਨੋਮੀ ਦੇ, ਐਗਰੀਕਲਚਰ ਦੇ, ਉਹਨਾਂ ਨਾਲ ਇਹ ਰਾਏ ਮਸ਼ਵਰਾ ਕੀਤਾ ਹੈ, ਉਹਨਾਂ ਨਾਲ ਇਹ ਸਾਰੇ ਮਾਮਲੇ ਦੀ ਪ੍ਰਪੋਜ਼ਲ ਦੀ ਘੋਖ ਕੀਤੀ ਹੈ। ਘੋਖ ਕਰਨ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਹੈ ਕਿ ਇਹ ਜਿਹੜਾ ਪੈਂਤੜਾ ਹੈ ਇਹ ਕਿਸਾਨਾਂ ਦੇ ਪੱਖ 'ਚ ਨਹੀਂ, ਇਹ ਪੰਜਾਬ ਦੀ ਖੇਤੀ ਦੇ ਨੂੰ ਨਾਲ ਮੇਲ ਨਹੀਂ ਖਾਂਦਾ।
ਜੀ
ਤੇ ਉਹਨਾਂ ਨੇ ਨਾਲ ਹੀ ਕਿਹਾ ਸੀ ਕਿ ਅਸੀਂ ਘੱਟੋ ਘੱਟ ਜਿਹੜੀਆਂ 23 ਫਸਲਾਂ ਤੇ ਸਾਨੂੰ MSP ਮਿਲ ਰਹੀ ਹੈ ਉਸ ਦੀ ਗਰੰਟੀ ਦਿੱਤੀ ਜਾਵੇ।
ਜੀ।
ਇੱਕ ਤਰੀਕੇ ਨਾਲ ਉਹਨਾਂ ਨੇ ਕਹਿ ਦਿੱਤਾ ਸੀ ਤੇ ਨਾਲ ਹੀ ਉਹਨਾਂ ਨੇ ਕਹਿ ਦਿੱਤਾ ਸੀ ਕਿ ਹੁਣ ਸਾਡੇ ਕੋਲੇ ਕੋਈ ਚਾਰਾ ਨਹੀਂ, ਅਸੀਂ ਮਜਬੂਰ ਹਾਂ ਕਿ ਅਸੀਂ ਆਪਣਾ ਜਿਹੜਾ ਦਿੱਲੀ ਕੂਚ ਦਾ ਪ੍ਰੋਗਰਾਮ ਹੈ, ਜਿਸ ਤਰ੍ਹਾਂ ਪਹਿਲਾਂ 13 ਨੂੰ ਜਾਣਾ ਸੀ, ਉਹ ਅਸੀਂ 21 ਫਰਵਰੀ ਨੂੰ 11 ਵਜੇ ਸ਼ੰਭੂ ਔਰ ਖਨੌਰੀ ਬਾਰਡਰ ਤੋਂ ਦਿੱਲੀ ਵੱਲ ਵਧਣ ਦੀ ਕੋਸ਼ਿਸ਼ ਕਰਾਂਗੇ, ਜਾਵਾਂਗੇ।
ਜੀ,
ਉਹਨਾਂ ਨੇ ਐਲਾਨ ਕਰ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਹੁਣ ਇੱਕੋ ਹੀ ਰਾਹ ਬਚਿਆ ਹੈਗਾ ਕਿ ਡਿਸਕਸ਼ਨਾਂ ਤਾਂ ਬਹੁਤ ਹੋ ਗਈਆਂ ਨੇ ਪਹਿਲਾਂ, ਕਿ ਭਾਰਤ ਸਰਕਾਰ ਹੁਣ ਇਸ ਤੇ ਫੈਸਲਾ ਲਵੇ, ਫੈਸਲਾ ਸੁਣਾਵੇ।
ਜੀ,
ਉਹਨਾਂ ਨੇ ਕਿਹਾ ਕਿ ਜਾਂ ਤਾਂ ਸਾਡੀਆਂ ਮੰਗਾਂ ਨੂੰ ਤੁਸੀਂ ਸਵੀਕਾਰ ਕਰ ਲਵੋ ਜਾਂ ਫਿਰ ਸਾਡੇ ਜਿਹੜੇ ਬੈਰੀਕੇਡ ਲਾਏ ਨੇ ਹਰਿਆਣਾ ਦੀ ਹੱਦ ਤੇ, ਉਹ ਬੈਰੀਕੇਡ ਖੋਲ੍ਹ ਦਿਓ, ਸਾਨੂੰ ਦਿੱਲੀ ਜਾਣ ਦਾ ਮੌਕਾ ਦਿੱਤਾ ਜਾਵੇ।
ਜੀ।
ਇਹ ਵੀ ਆਪਾਂ ਨੂੰ ਪਤਾ ਹੈ ਕਿ ਉਹਨਾਂ ਨੇ ਪਹਿਲਾਂ ਵੀ ਜਦੋਂ ਤੀਜੇ ਗੇੜ ਦੀ ਮੀਟਿੰਗ ਹੋਈ ਸੀ, ਉਦੋਂ ਵੀ ਇਹ ਮੰਗ ਰੱਖੀ ਸੀ ਕਿ ਸਾਨੂੰ ਜੰਤਰ ਮੰਤਰ ਵਿੱਚ ਬੈਠਣ ਦੀ ਜਿਹੜੀ ਆਗਿਆ ਦਿੱਤੀ ਜਾਵੇ।
ਜੀ ਬਿਲਕੁਲ।
ਤਾਂ ਉਦੋਂ ਜਿਹੜੇ ਕੇਂਦਰੀ ਮੰਤਰੀ ਪਿਊਸ਼ ਗੋਇਲ ਸੀ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਸੀ ਕਿ ਤੁਸੀਂ ਆਪਣੇ ਇੱਥੇ ਜਗ੍ਹਾ ਦੇ ਦਿਓ, ਤੇ ਪੰਜਾਬ ਸਰਕਾਰ ਨੇ ਇਸ ਦੀ ਜਿਹੜੀ ਇੱਕ ਤਰੀਕੇ ਨਾਲ ਹਾਮੀ ਵੀ ਭਰੀ ਸੀ, ਪਰ ਕਿਸਾਨ ਧਿਰਾਂ ਨੇ ਕਹਿਤਾ ਸੀ ਕਿ ਉਹ ਪੰਜਾਬ 'ਚ ਨਹੀਂ, ਉਹ ਦਿੱਲੀ 'ਚ ਜਗ੍ਹਾ ਦੀ ਮੰਗ ਕਰ ਰਹੇ ਨੇ।
ਜੀ। ਜੀ।
ਸੋ ਹੁਣ ਦੋਨਾਂ ਦਾ ਕੱਲ੍ਹ ਦੀ ਗੱਲ ਪ੍ਰੈਸ ਕਾਨਫਰੰਸ ਤੋਂ ਬਾਅਦ ਇੱਕ ਤਰੀਕੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਦੋਹਾਂ ਧਿਰਾਂ ਦੇ ਇੱਕ ਪਾਸੇ ਸੈਂਟਰ ਗਵਰਨਮੈਂਟ ਹੈ, ਇੱਕ ਪਾਸੇ ਇਹ ਕਿਸਾਨ ਫੋਰਮ ਨੇ, ਇਹਨਾਂ ਦੇ ਵਿੱਚ ਇੱਕ ਤਰੀਕੇ ਨਾਲ ਡੈਡਲੌਕ ਹੈ ਜਿਹੜਾ ਬਣ ਗਿਆ ਹੈਗਾ, ਤੇ ਦੋਹਾਂ ਧਿਰਾਂ ਨੇ ਹੁਣ ਆਪੋ ਆਪਣੇ ਪੈਂਤੜੇ ਲੈਣੇ ਸ਼ੁਰੂ ਕਰ ਦਿੱਤੇ ਨੇ।
ਜੀ। ਜੀ ਬਿਲਕੁਲ।
ਨੀਅਤ ਦਾ ਭਾਰਤ ਸਰਕਾਰ ਦਾ ਆਪਾਂ ਨੂੰ ਪਹਿਲੇ ਦਿਨ ਤੋਂ ਪਤਾ ਹੈ ਕਿ ਜਦੋਂ ਹਜੇ ਦੋਹਾਂ ਧਿਰਾਂ ਦੀ ਗੱਲਬਾਤ ਚੱਲ ਰਹੀ ਸੀ, ਚਲਦੀ ਗੱਲਬਾਤ ਦੇ ਦੌਰਾਨ ਜਿਹੜੇ ਸ਼ੰਭੂ ਔਰ ਖਨੌਰੀ ਬਾਰਡਰ ਤੇ ਜਿਹੜੀ ਸ਼ੈਲਿੰਗ ਹੋਈ ਸੀ, ਇਹ 'ਚ ਕਾਫੀ ਵੱਡੀ ਗਿਣਤੀ ਜਿਹੜੀ ਕਿਸਾਨ ਹੈ ਉਹ ਜ਼ਖਮੀ ਵੀ ਹੋਏ ਸੀ।
ਜੀ। ਬਿਲਕੁਲ।
ਤੇ ਜਦੋਂ ਗੱਲਬਾਤ ਚੱਲ ਰਹੀ ਸੀ ਉਦੋਂ ਹਕੂਮਤ ਇਹ ਕੁਝ ਕਰ ਸਕਦੀ ਹੈ। ਹੁਣ ਜਦੋਂ ਗੱਲਬਾਤ ਦੇ ਵਿੱਚ ਇੱਕ ਡੈਡਲੌਕ ਬਣ ਗਿਆ ਤਾਂ ਹੁਣ ਕਿਸ ਕਿਸਮ ਦਾ ਪੈਂਤੜਾ ਹਰਿਆਣਾ ਸਰਕਾਰ ਉੱਥੇ ਲਾਈ ਹੋਈ ਉਹਨਾਂ ਦੀ ਪੁਲਿਸ ਜਾਂ ਪੈਰਾਮਿਲਟਰੀ ਫੋਰਸ ਹੈ, ਉਹ ਕਿਸ ਤਰ੍ਹਾਂ ਦਾ ਪੈਂਤੜਾ ਲਏਗੀ, ਉਹਦਾ ਆਪਾਂ ਅੰਦਾਜ਼ਾ ਜਿਹੜਾ ਲਾ ਸਕਦੇ ਹਾਂ, ਕਿਉਂਕਿ ਦੋਨਾਂ ਧਿਰਾਂ ਨੇ ਤਿਆਰੀ ਕੀਤੀ ਹੈ।
ਜੀ।
ਕਿਸਾਨਾਂ ਨੇ ਅੱਜ ਪਿੰਡਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਨੇ। ਉਹਨਾਂ ਦਾ ਇੱਕੋ ਮਕਸਦ ਹੈ ਕਿ ਜਿਹੜਾ 13 ਤਰੀਕ ਨੂੰ ਇਕੱਠ ਹੋਇਆ ਸੀ, ਕਿਸਾਨ ਫੋਰਮ ਚਾਹੁੰਦੇ ਨੇ ਕਿ ਉਸ ਤੋਂ 1.5 ਗੁਣਾ ਜਾਂ 2 ਡਬਲ ਜਿਹੜਾ ਇਕੱਠ ਹੈ ਜੇ ਹੁੰਦਾ ਹੈ ਤਾਂ ਹੀ ਉਹ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਹੈ ਇੱਕ ਤਰੀਕੇ ਨਾਲ ਕਰਨਗੇ।
ਜੀ। ਜੀ।
ਕਹਿਣ ਤੋਂ ਭਾਵ ਕਿ ਜੇ ਲੋਕਾਂ ਦੀ ਤਾਕਤ ਉਨੀ ਹੋਏਗੀ ਤਾਂ ਹੀ ਉਸ ਤਰੀਕੇ ਨਾਲ ਉਹ ਟੱਕਰ ਲੈਣਗੇ, ਉਸ ਤਰ੍ਹਾਂ ਦੀ ਜਿਹੜੀ ਰਣਨੀਤੀ ਹੈ ਉਹ ਅਖਤਿਆਰ ਕਰਨਗੇ।
ਜੀ।
ਅੱਜ ਵੀ ਕਿਸਾਨਾਂ ਨੇ ਸੁਬਾਹ ਜਿਹੜੇ ਉਹਨਾਂ ਦੀ ਲੀਡਰਸ਼ਿਪ ਹੈ ਉਹਨਾਂ ਨੇ ਮੀਟਿੰਗਾਂ ਕੀਤੀਆਂ ਨੇ ਕਿ ਕਿਸ ਕਿਸਮ ਦਾ ਪੈਂਤੜਾ ਜਿਹੜਾ ਅਖਤਿਆਰ ਕੀਤਾ ਜਾਵੇ, ਕੀ ਪੈਦਲ ਰਸਤੇ ਰਾਹੀਂ ਜਾਏ ਜਾਂ ਜਿਹੜੀਆਂ ਰੋਕਾਂ ਖੜੀਆਂ ਕੀਤੀਆਂ ਨੇ ਇਹਨਾਂ ਨੂੰ ਕਿਸ ਤਰ੍ਹਾਂ ਹਟਾਇਆ ਜਾਵੇ, ਕਿਉਂਕਿ ਉਹ ਵੀ ਇੱਕ ਵੱਡਾ ਚੈਲੰਜ ਹੈ ਕਿ ਪਹਾੜਨੁਮਾ ਵੱਡੀਆਂ ਜਿਹੜੀਆਂ ਰੋਕਾਂ ਨੇ ਉਹ ਲਗਾਈਆਂ ਗਈਆਂ ਨੇ।
ਜੀ। ਜੀ ਬਿਲਕੁਲ।
ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਹਕੂਮਤ ਨੇ ਇੱਕ ਦੱਸਣਾ ਹੁੰਦਾ ਹੈ, ਪੂਰੇ ਨੈਸ਼ਨਲ ਦੇ ਵਿੱਚ ਇੱਕ ਮੈਸੇਜ ਦੇਣਾ ਹੁੰਦਾ ਕਿ ਅਸੀਂ ਕਿੰਨੇ ਮਜ਼ਬੂਤ ਹਾਂ, ਕਿੰਨੀ ਤਾਕਤ ਨਾਲ ਖੜ ਸਕਦੇ ਹਾਂ, ਕਿੰਨੀ ਤਾਕਤ ਨਾਲ ਰੋਕ ਸਕਦੇ ਹੈਗੇ ਹਾਂ।
ਜੀ।
ਇੱਕ ਜਿਹੜੀ ਸੁਨੇਹਾ ਦੇਣ ਦੀ ਕੋਸ਼ਿਸ਼ ਜਿਹੜੀ ਭਾਜਪਾ ਹਕੂਮਤ ਨੇ ਉਹ ਵੀ ਇੱਕ ਤਰੀਕੇ ਨਾਲ ਕੀਤੀ ਹੈ।
ਜੀ।
ਸੋ ਇੱਕ ਪਾਸੇ ਕਿਸਾਨਾਂ ਦੀ ਤਿਆਰੀ ਹੈ ਪੂਰੀ ਕਿ ਅਸੀਂ ਅੱਗੇ ਵਧਣਾ ਹੈ, ਦੂਜੇ ਪਾਸੇ ਪੈਰਾਮਿਲਟਰੀ ਫੋਰਸਸ ਹੈ, ਉਹਨਾਂ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਨੀ ਹੈ।
ਜੀ।
ਤਾਂ ਹੋਣਾ ਕੀ ਹੈ, ਤਾਂ ਸੰਭਾਵਨਾ ਇਹੀ ਕੀਤੀ ਜਾ ਰਹੀ ਹੈ ਕਿ ਉਹਨਾਂ 'ਚ ਟਕਰਾਅ ਦੀ ਜਿਹੜੀ ਸਥਿਤੀ ਹੈ ਉਹ ਬਣ ਸਕਦੀ ਹੈਗੀ ਹੈ, ਕਿਉਂਕਿ ਹਜੇ ਤੱਕ ਜਦੋਂ ਦਾ ਉਹਨਾਂ ਨੇ ਕੱਲ੍ਹ ਰਾਤ ਦਾ ਰੱਦ ਕੀਤਾ ਹੈਗਾ ਪ੍ਰਪੋਜ਼ਲ, ਭਾਰਤ ਸਰਕਾਰ ਨੇ ਕਦੇ ਕੋਈ ਗੱਲਬਾਤ ਹੈ ਜਿਹੜੀ ਉਹ ਮੁੜ ਤੋਰੀ ਨਹੀਂ ਜਾਂ ਉਹਨਾਂ ਨੂੰ ਕੋਈ ਕਾਲ ਦਿੱਤੀ ਨਹੀਂ, ਸੱਦਾ ਨਹੀਂ ਦਿੱਤਾ ਕਿਸੇ ਕਿਸਮ ਦਾ ਕਿ ਆਓ ਆਪਾਂ ਮੁੜ ਟੇਬਲ ਟਾਕ ਕਰਦੇ ਹਾਂ, ਕਿਉਂਕਿ ਭਾਰਤ ਸਰਕਾਰ ਨੂੰ ਵੀ ਲੱਗਦਾ ਹੋਊਗਾ ਕਿ ਉਹਨਾਂ ਨੇ ਚਾਰ ਗੇੜ ਦੀ ਜਿਹੜੀ ਮੀਟਿੰਗ ਹੈ ਉਹ ਦੇ ਦਿੱਤੀ ਹੈ।
ਜੀ। ਜੀ।
ਔਰ ਪਹਿਲਾਂ ਮੀਟਿੰਗਾਂ ਜਿਹੜੀਆਂ ਦਿੱਲੀ ਹੁੰਦੀਆਂ ਸੀ, ਉਹ ਖੁਦ ਮਿਨਿਸਟਰ ਹੈ ਜਿਹੜੇ ਚੰਡੀਗੜ੍ਹ ਚੱਲ ਕੇ ਆਏ। ਉਹ ਆਪਣੀ ਤਰਫੋਂ ਇੱਕ ਤਰੀਕੇ ਨਾਲ ਭਾਜਪਾ ਹਕੂਮਤ ਸੱਚੀ ਵੀ ਹੋਣੀ ਚਾਹੀਦੀ ਹੈ ਕਿ ਦੇਖੋ ਜੀ, ਅਸੀਂ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ, ਕਿਸਾਨਾਂ ਨੂੰ ਇਸ ਕਿਸਮ ਦੀ ਪ੍ਰਪੋਜ਼ਲ ਵੀ ਦਿੱਤੀ, ਪਰ ਕਿਸਾਨ ਮੰਨੇ ਨਹੀਂ।
ਜੀ ਬਿਲਕੁਲ।
ਸੋ ਆਪਣੀ ਤਰਫੋਂ ਉਹ ਇਸ ਕਿਸਮ ਦਾ ਪਹਿਲਾਂ ਜਿਹੜਾ ਪਰਸੈਪਸ਼ਨ ਬਣਾਉਣਾ ਸੀ, ਉਹਨਾਂ ਨੇ ਬਣਾ ਲਿਆ ਹੈ। ਤੇ ਹੁਣ ਦੂਜਾ ਰਾਹ ਉਹ, ਕਿਉਂਕਿ ਹਰ ਬੰਦਾ ਹੈ, ਕਿਉਂਕਿ ਹੁਣ ਵੋਟਾਂ ਦਾ ਮਾਹੌਲ ਹੈ ਤੇ ਜਲਦ ਹੈ ਜਿਹੜਾ 2 ਹਫ਼ਤਿਆਂ ਤੱਕ ਕੋਡ ਆਫ ਕੰਡਕਟ ਲੱਗਣ ਦੀ ਸੰਭਾਵਨਾ ਕਹੀ ਜਾ ਰਹੀ ਹੈ, ਤਾਂ ਉਹਨਾਂ ਨੇ ਆਪਣੀ ਵੋਟਾਂ ਦੀ ਗਿਣਤੀ ਮਿੰਤੀ ਵੀ ਦੇਖਣੀ ਹੈ। ਸੋ ਚਰਚਾ ਇਸ ਕਿਸਮ ਦੀ ਵੀ ਹੈ ਕਿ ਭਾਜਪਾ ਹਕੂਮਤ ਇਸ ਮਸਲੇ 'ਚ ਕੋਈ ਬਹੁਤਾ ਪਿੱਛੇ ਨਹੀਂ ਹਟੇਗੀ। ਜੇ ਕੋਈ ਟਕਰਾਅ ਬਣਾਏਗੀ ਤਾਂ ਉਹਨਾਂ ਦੇ ਪਿੱਛੇ ਵੀ ਉਹਨਾਂ ਦਾ ਇੱਕ ਨਜ਼ਰੀਆ ਹੋਏਗਾ ਕਿ ਵੱਧ ਤੋਂ ਵੱਧ ਇਸ ਸੰਘਰਸ਼ ਦੇ ਵਿੱਚੋਂ ਕਿਸ ਤਰ੍ਹਾਂ ਸਿਆਸੀ ਤੌਰ ਤੇ ਖੱਟ ਭੱਲ ਹੈ ਜਿਹੜੀ ਖੱਟੀ ਜਾ ਸਕਦੀ ਹੈ, ਇਸ ਨੂੰ ਵੋਟਾਂ ਦੇ ਵਿੱਚ ਕਿਸ ਤਰ੍ਹਾਂ ਕਨਵਰਟ ਕੀਤਾ ਜਾ ਸਕਦਾ ਹੈ, ਜਾਂ ਆਪਾਂ ਕਹੀਏ ਕਿ ਪੋਲਰਾਈਜੇਸ਼ਨ ਦੀ ਕੋਸ਼ਿਸ਼ ਹੈ ਜਿਹੜੀ ਉਹ ਭਾਜਪਾ ਦੀ ਅਟੈਂਪਟ ਹੈ ਜਿਹੜੀ ਇਸ ਕਿਸਮ ਦੀ ਹੋਏਗੀ। ਦੂਸਰੀ ਤਰਫ ਹੈ ਜਿਹੜੇ ਇਹ ਕਿਸਾਨ ਹੈਗੇ ਆ, ਹੁਣ ਪਰਖ ਹੈ ਜਿਹੜੀ ਦੋਨਾਂ ਦੇ ਲਈ ਬਣੀ ਹੋਈ ਹੈ। ਸੈਂਟਰ ਲਈ ਇਹ ਹੈ ਕਿ ਘੱਟ ਤੋਂ ਘੱਟ ਨੁਕਸਾਨ ਕਿਵੇਂ ਹੁੰਦਾ, ਕਿਸ ਤਰ੍ਹਾਂ ਕਿਸਾਨਾਂ ਦੇ ਰਾਹ ਇੱਕ ਸਹਿਜ ਦੇ ਵਿੱਚ ਰਹਿ ਕੇ ਉਹ ਕਿਸਾਨਾਂ ਦੇ ਰਾਹ ਰੋਕ ਸਕਦੇ ਨੇ, ਜਿਸ ਤਰ੍ਹਾਂ ਦਾ ਉਹ ਜਬਰ ਪਹਿਲਾਂ ਤਾਂ ਜ਼ਬਰ ਵਾਲਾ ਹੈ ਨਾ। ਇੱਧਰ ਕਿਸਾਨਾਂ ਦੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਲਈ ਵੀ ਇੱਕ ਵੱਡੀ ਚੁਣੌਤੀ ਹੈ, ਕਿਉਂਕਿ ਜਿੰਨੀ ਉੱਥੇ ਇਕੱਠ ਹੈਗਾ, ਉਹਦੇ ਵਿੱਚੋਂ ਇਹ ਵੀ ਗੱਲਾਂ ਆ ਰਹੀਆਂ ਨੇ ਕਿ ਬਹੁਤ ਸਾਰੇ ਲੋਕ ਹੈ ਜਿਹੜੇ ਬਜਿੱਦ ਨੇ ਕਿ ਅਸੀਂ ਤਾਂ ਜਾਣਾ ਹੀ ਜਾਣਾ। ਲੀਡਰਸ਼ਿਪ ਦੀ ਹੁਣ ਕਿੰਨੀ ਕੁ ਪਕੜ ਹੈ, ਇੱਕ ਗੱਲ ਦਾ ਤਾਂ ਇਹ ਪਤਾ ਲੱਗੇਗਾ। ਦੂਸਰਾ ਆਪਾਂ ਜਿਵੇਂ ਕਹਿੰਦੇ ਹੁੰਦੇ ਕਿ ਸਿਆਣਾ ਜਰਨੈਲ ਉਹੀ ਹੈ ਕਿ ਜਦੋਂ ਜੰਗ ਲੱਗਦੀ ਉਦੋਂ ਤੁਹਾਡਾ ਪਤਾ ਲੱਗਦਾ ਹੈਗਾ ਕਿ ਉਹ ਘੱਟ ਤੋਂ ਘੱਟ ਪ੍ਰਾਪਤੀ ਕਰਕੇ ਵੀ ਆਪਣੀ ਸਾਰੀ ਫੌਜ ਨੂੰ ਕਿਵੇਂ ਬਚਾ ਲੈਂਦਾ ਹੈਗਾ, ਹਨਾ। ਸਾਡੇ ਲਈ ਫਿਕਰਮੰਦੀ ਦੀ ਗੱਲ ਇਹ ਹੈ, ਜਿਹੜਾ ਆਮ ਪੰਜਾਬੀ ਹੈਗਾ, ਕਿ ਕਿਸੇ ਕਿਸਮ ਦਾ ਕੋਈ ਟਕਰਾਅ ਨਾ ਬਣੇ। ਜੇ ਟਕਰਾਅ ਬਣਦਾ ਹੈ ਤਾਂ ਜਿਹੜਾ ਜਾਨੀ ਔਰ ਮਾਲੀ ਨੁਕਸਾਨ ਹੋਣਾ ਹੈ, ਉਹ ਪੰਜਾਬ ਦਾ ਹੋਣਾ ਹੈ, ਔਰ ਪੰਜਾਬ ਨੂੰ ਇਹ ਟੋਟਲ ਸੰਘਰਸ਼ ਦੇ ਵਿੱਚੋਂ ਇਸ ਤਰ੍ਹਾਂ ਦੇ ਟਕਰਾਅ ਬਣਨ ਦੀ ਸੂਰਤ ਦੇ ਵਿੱਚ ਉਹ ਪੰਜਾਬੀਆਂ ਨੂੰ ਭੁਗਤਣਾ ਪੈਣਾ। ਇਸ ਕਰਕੇ ਇਕੱਲੇ ਇਹ ਪਹਿਲਾਂ ਤਾਂ ਚਾਹੀਦਾ ਤਾਂ ਇਹ ਸੀਗਾ ਕਿ ਕਿਸਾਨ ਧਿਰਾਂ ਜਦੋਂ ਪਹਿਲਾਂ ਜਿਵੇਂ ਸੰਯੁਕਤ ਕਿਸਾਨ ਮੋਰਚੇ ਨੇ ਲੜਾਈ ਲੜੀ ਹੈ ਦਿੱਲੀ ਦੇ ਵਿੱਚ, ਕਿ ਉਸੇ ਤਰਜ਼ ਤੇ ਉਸੇ ਪੈਂਤੜੇ ਨਾਲ ਲੜਾਈ ਲੜੀ ਜਾਂਦੀ। ਪਰ ਠੀਕ ਹੈ, ਇਹ ਦੋ ਧਿਰਾਂ ਜਿਹੜੀਆਂ ਐਸਕੇਐਮ ਦੇ ਵਿੱਚੋਂ ਨਿਕਲ ਕੇ ਅਲੱਗ ਨਾਨ ਪੋਲੀਟੀਕਲ ਹੈ, ਕਿਸਾਨ ਮਜ਼ਦੂਰ ਮੋਰਚਾ ਹੈਗਾ, ਇਹਨਾਂ ਨੇ ਲੀਡਰਸ਼ਿਪ ਦਿੱਤੀ, ਆਪਣੀ ਅਗਵਾਈ ਦਿੱਤੀ, ਆਪਣੇ ਤੌਰ ਤੇ ਇਹ ਸ਼ੁਰੂ ਕੀਤਾ ਹੈਗਾ। ਤਾਂ ਇਹਨਾਂ ਲਈ ਹੁਣ ਵੱਡੀ ਪਰਖ ਹੈ, ਕਿਉਂਕਿ ਪਹਿਲਾਂ ਤਾਂ ਇੱਕ ਤਾਕਤ ਸੀ ਪੂਰੀ। ਹੁਣ ਜਿਵੇਂ ਅੱਜ ਬੀਕੇਯੂ ਉਗਰਾਹਾਂ ਵਾਲਿਆਂ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਕੱਲ ਸਾਡਾ ਉਹਨਾਂ ਦਾ ਦਿੱਲੀ ਕੂਚ ਕਰਨ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ ਤੇ ਨਾ ਹੀ ਐਸਕੇਐਮ ਦਾ ਜਿਹੜਾ ਮੇਨ ਹੈਗੀ ਹੈ ਉਹਦਾ ਕੋਈ ਇਦਾਂ ਦਾ ਪ੍ਰੋਗਰਾਮ ਹੋਇਆ। ਸੋ ਟੋਟਲੀ ਜ਼ਿੰਮੇਵਾਰੀ ਹੈ ਦੋਨੇ ਫੋਰਮਾਂ ਤੇ ਪਈ ਹੋਈ ਹੈ ਕਿ ਉਹ ਕਿਵੇਂ ਆਪਣੀ ਫੋਰਸ ਨੂੰ, ਕਿਵੇਂ ਉਹ ਨੌਜਵਾਨਾਂ ਨੂੰ ਬਚਾ ਕੇ ਰੱਖਦੇ ਨੇ, ਘੱਟ ਤੋਂ ਘੱਟ ਨੁਕਸਾਨ ਕਰਾਉਂਦੇ ਨੇ। ਪਰ ਇਹਨਾਂ ਨੇ ਗੱਲਬਾਤ ਦਾ ਪੈਂਤੜਾ ਵੀ ਨਾਲ ਦੀ ਨਾਲ ਹੈ ਜਿਹੜਾ ਰਾਹ ਹੈ ਉਹ ਇੱਕ ਤਰੀਕੇ ਨਾਲ ਖੋਲਿਆ ਹੋਇਆ, ਪਰ ਇਹਨਾਂ ਨੂੰ ਸੱਦਾ ਨਹੀਂ ਆਇਆ। ਹੁਣ ਇਹਦੇ ਕੀ ਕੀ ਨੁਕਸਾਨ ਹੋ ਸਕਦੇ ਨੇ ਜਿਹੜੇ ਸੰਭਾਵਨਾ ਪ੍ਰਗਟ ਕੀਤੀ ਜਾ ਰਹੀ ਹੈ?
ਇਹ ਸਭ ਤੋਂ ਵੱਡਾ ਸਵਾਲ।
ਸਭ ਤੋਂ ਵੱਡਾ ਸਵਾਲ ਇਹੀ ਹੈ, ਕਿਉਂਕਿ ਸਾਰਿਆਂ ਦੀ ਨਜ਼ਰ ਹੁਣ ਇਸ ਗੱਲ ਤੇ ਲੱਗੀ ਹੈ ਕਿ ਜਦੋਂ ਇਹ ਕੱਲ ਜਾਣਗੇ ਕਿੰਨੀ ਤੇਜ਼ੀ ਨਾਲ ਜਾਣਗੇ, ਕਿੰਨੀ ਪਾਵਰ ਨਾਲ ਜਾਣਗੇ, ਉਧਰੋਂ ਕੀ ਰਿਐਕਸ਼ਨ ਹੁੰਦਾ ਔਰ ਕਿਸ ਕਿਸਮ ਦਾ ਰਿਐਕਸ਼ਨ ਆਉਂਦਾ ਹੈ।
ਬਿਲਕੁਲ, ਕਿਉਂਕਿ 13 ਤਰੀਕ ਨੂੰ ਜਿਹੜੇ ਅੱਥਰੂ ਗੈਸ ਦੇ ਗੋਲੇ ਚਲਾਏ ਸੀਗੇ, ਉਹ 'ਚ ਆਪਣੇ ਸੈਂਕੜੇ ਨੌਜਵਾਨ ਜਿਹੜੇ ਜ਼ਖਮੀ ਹੋਏ ਨੇ।
ਬਿਲਕੁਲ, ਇਸੇ ਕਰਕੇ ਰਿਪਰੈਸ਼ਨ ਹੋਣ ਕਰਕੇ ਪੰਜਾਬੀ ਹੈ ਜਿਹੜੇ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਕਿ ਉਹ ਇਕੱਠੇ ਹੋਏ ਸੀ। ਸੋ ਕੱਲ ਨੂੰ ਵੀ ਇਦਾਂ ਹੁੰਦਾ ਹੈ। ਤਾਂ ਇਸ ਟਕਰਾਓ ਜਦੋਂ ਇਸ ਤਰ੍ਹਾਂ ਦਾ ਪ੍ਰਸਥਿਤੀਆਂ ਬਣਦੀਆਂ ਨੇ, ਉਹਦੇ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ ਇਸ ਕਿਸਮ ਦੀਆਂ ਹੁੰਦੀਆਂ ਕਿ ਬਹੁਤ ਸਾਰੇ ਐਂਟੀ ਸੋਸ਼ਲ ਐਲੀਮੈਂਟਸ ਹੈ ਜਿਹੜੇ, ਜਿਹਨੂੰ ਆਪਾਂ ਸ਼ਰਾਰਤੀ ਅਨਸਰ ਹੈ, ਉਹ ਇਸ ਤਰ੍ਹਾਂ ਦੀ ਮੌਬ ਦੇ ਵਿੱਚ ਜਿਹੜੇ ਇੰਟਰ ਕਰ ਜਾਂਦੇ ਨੇ, ਜਿਨ੍ਹਾਂ ਦਾ ਮਕਸਦ ਜਾਂ ਇਰਾਦੇ ਕੁਝ ਹੋਰ ਹੁੰਦੇ ਨੇ। ਜਿਹੜੇ ਤੁਹਾਡੇ ਰੀਅਲ ਕਿਸਾਨ ਹੈ, ਉਹਨਾਂ ਦਾ ਇਸ਼ੂ ਬੇਸਡ ਪ੍ਰੋਗਰਾਮ ਹੋ ਸਕਦਾ ਹੈ, ਪਰ ਜਿਹੜੇ ਸ਼ਰਾਰਤੀ ਅਨਸਰ ਹੈ, ਉਹਨਾਂ ਦਾ ਮਤਲਬ ਹੀ ਇਹ ਹੁੰਦਾ ਕਿ ਕਿਸ ਤਰ੍ਹਾਂ ਟਕਰਾਓ ਦੀ ਸਥਿਤੀ ਪੈਦਾ ਕੀਤੀ ਜਾਵੇ, ਕਿਸ ਤਰ੍ਹਾਂ ਲਾ ਐਂਡ ਆਰਡਰ the situation ਹੈ ਜਿਹੜੀ ਉਹ ਬਣਾਈ ਜਾਵੇ। ਦੂਸਰੀ ਗੱਲ ਹੈ ਕਿ ਇਹਦਾ ਵੱਡਾ ਨੁਕਸਾਨ ਸਟੇਟ ਨੂੰ ਵੀ ਝੱਲਣਾ ਪੈਣਾ ਹੈਗਾ ਅਗਰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਕਿਉਂਕਿ ਹਜੇ ਤੱਕ ਗੱਲਬਾਤ ਨਹੀਂ ਆਈ, ਆਪਾਂ ਕਹਿੰਦੇ ਕਿ ਡੈਡਲੌਕ ਬਣਿਆ ਹੋਇਆ ਤੇ ਕਿਸਾਨ ਧਿਰਾਂ ਵੀ ਹੁਣ ਇਸ ਮੋੜ ਤੇ ਜਿਹੜੀਆਂ ਪਿਛਾਂਹ ਨਹੀਂ ਮੁੜ ਸਕਦੀਆਂ, ਉਹਨਾਂ ਤੇ ਵੀ ਤਰ੍ਹਾਂ ਤਰ੍ਹਾਂ ਦੇ ਜਿਹੜੇ ਪ੍ਰੈਸ਼ਰ ਹੈ ਉਹ ਬਣੇ ਹੋਏ ਹੈ। ਤਾਂ ਇਹਦੇ ਵਿੱਚ ਦੂਜਾ ਇਹ ਹੋਣਾ ਕਿ ਜਿਹੜੀ ਸਾਡੀ ਇਕਨੋਮੀ ਹੈ ਸਟੇਟ ਦੀ, ਜਿਵੇਂ ਅਸੀਂ ਕਹਿੰਦੇ ਕਿ ਡੈਟ ਤਾਂ ਸਾਡੇ ਤੇ ਬਹੁਤ ਜ਼ਿਆਦਾ, ਪਹਿਲੀ ਸਟੇਟ ਤੇ ਬਹੁਤ ਜ਼ਿਆਦਾ ਹੈਗਾ, ਠੀਕ ਹੈ, ਸਾਡੀ ਜਿਹੜੀ ਫਾਈਨੈਂਸ਼ੀਅਲ ਹੈਲਥ ਹੈ ਸਟੇਟ ਦੀ, ਉਹ ਬੜੀ ਪਿਛਾਂਹ ਚਲੀ ਗਈ ਹੈਗੀ ਹੈ, ਇਨਵੈਸਟਮੈਂਟ ਪਹਿਲਾਂ ਹੀ ਰੁਕੀ ਹੋਈ ਹੈ। ਇਸ ਤਰ੍ਹਾਂ ਦਾ ਮਾਹੌਲ ਬਣਨ ਨਾਲ ਜਿਹੜੀ ਸਾਡੀ ਆਰਥਿਕ ਨਾਕੇਬੰਦੀ ਜਿਸ ਤਰ੍ਹਾਂ ਕਿਹਾ ਜਾਂਦਾ, ਕਿਉਂਕਿ ਸੜਕਾਂ ਰੁਕ ਜਾਣਗੀਆਂ ਜਦੋਂ ਸਾਡਾ ਜਿਹੜਾ ਆਦਾਨ ਪ੍ਰਦਾਨ ਹੈ ਚੀਜ਼ਾਂ ਦਾ ਉਹ ਰੁਕ ਜਾਏਗਾ, ਤਾਂ ਉਹਦੀ ਸਾਡੀ ਸਟੇਟ ਦੀ ਇਕਨੋਮੀ ਤੇ ਉਹਦਾ ਸਿੱਧੇ ਤੌਰ ਤੇ ਅਸਰ ਪਏਗਾ ਔਰ ਸਰਕਾਰ ਨੂੰ ਵੀ ਇਹ ਚੀਜ਼ ਹੈ ਜਿਹੜੀ ਉਹ ਭੁਗਤਣੀ ਪਏਗੀ। ਇੱਕ ਆਤਿਸ਼, ਮੈਂ ਤੁਹਾਡੀ ਗੱਲ ਰੋਕ ਕੇ ਗੱਲ ਕਰਦਾ ਕਿ ਮੈਂ ਇਹ ਦੇਖ ਰਿਹਾ ਕਿ ਜਦੋਂ ਕਿਸਾਨ ਅੰਦੋਲਨ 2020 ਵਾਲਾ ਸੀ, ਦਿੱਲੀ ਵਾਲਾ, ਤਾਂ ਉਹਦੇ ਵਿੱਚ ਬੜੀਆਂ ਖੂਬਸੂਰਤੀਆਂ ਸੀ। ਇੱਕ ਤਾਂ ਲੋਕ ਯੂਨਾਈਟ ਸੀ, ਇਹ ਸਾਰੀਆਂ ਕਿਸਾਨ ਧਿਰਾਂ ਸਾਰੀਆਂ, ਕਿਸੇ ਇੱਕ ਧਿਰ ਦਾ ਪ੍ਰੋਗਰਾਮ ਨਹੀਂ ਸੀ। ਦੂਸਰਾ ਟੋਟਲੀ ਜਿਹੜੇ ਸੁਸਾਇਟੀ ਹੈ ਉਹਦਾ ਸਹਿਯੋਗ ਸੀ ਉਹਦੇ ਨਾਲ, ਉਹਦੀ ਹਮਾਇਤ ਸੀ, ਜਿਹੜੇ ਨਾਨ ਕਿਸਾਨ ਸੀ ਉਹ ਵੀ ਨਾਲ ਲੱਗੇ ਹੋਏ ਸੀ ਔਰ ਜਿਹੜਾ ਮਿਸ਼ਨ ਹੈ, ਜਿਹੜਾ ਨਿਸ਼ਾਨਾ ਹੈ, ਉਹ ਬਿਲਕੁਲ ਸਪਸ਼ਟ ਸੀ, ਉਹ ਸਮਝ ਪੈਂਦਾ ਸੀਗਾ। ਤਾਂ ਉਦੋਂ ਜਿੰਨੀਆਂ ਦਰਾੜ ਸੀਗੀ, ਜਿਹੜੀਆਂ ਸਾਡੀਆਂ ਤਰੇੜਾਂ ਸੀਗੀਆਂ ਸੁਸਾਇਟੀ ਦੇ ਵਿੱਚ ਬਣੀਆਂ ਹੋਈਆਂ, ਉਹ ਮਿਟ ਗਈਆਂ ਸੀ। ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੇ ਜੱਫੀਆਂ ਪਾ ਲਈਆਂ ਸੀ। ਜਿਹੜੇ ਆਪਣੇ ਸ਼ਹਿਰੀ ਹੈ ਜਾਂ ਪੇਂਡੂ ਹੈ, ਉਹ ਆਪਸ 'ਚ ਮਿਕਸ ਹੋ ਗਏ ਸੀ। ਆਪਾਂ ਦੇਖਦੇ ਰਹੇ ਕਿ ਉੱਥੇ ਆੜ੍ਹਤੀ ਵੀ ਜਾਂਦੇ ਰਹੇ, ਵਪਾਰੀ ਵੀ ਜਾਂਦੇ ਰਹੇ ਸਪੋਰਟ ਦੇ ਵਿੱਚ। ਉਹ ਤਰੇੜਾਂ ਜਿਹੜੀਆਂ ਮਿਟੀਆਂ ਸੀ ਉਦੋਂ, ਰਿਫਟਾਂ ਜਿਹੜੀਆਂ ਮਿਟੀਆਂ ਸੀ। ਪਰ ਇਹ ਅੰਦੋਲਨ ਠੀਕ ਹੈ, ਕਿਸਾਨ ਇਕੱਠੇ ਹੋ ਕੇ ਲੜ ਰਹੇ ਨੇ ਦੋ ਧਿਰਾਂ ਜਾਂ ਉਹਨਾਂ ਦੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਪਰ ਇਹਦੇ ਵਿੱਚ ਜਿਹੜੇ ਨਾਨ ਕਿਸਾਨ ਹੈ ਇਸ ਵਾਰ ਉਸ ਤਰੀਕੇ ਨਾਲ ਸਾਨੂੰ ਨਹੀਂ ਦਿਖ ਰਹੇ ਜਿਸ ਤਰ੍ਹਾਂ ਅਸੀਂ ਦਿੱਲੀ ਦੇ ਵਿੱਚ ਦੇਖਦੇ ਹੁੰਦੇ ਸੀ।
ਹਰਿਆਣਾ ਦੇ ਕਿਸਾਨ ਵੀ ਨਹੀਂ ਦਿਖ ਰਹੇ।
ਹਰਿਆਣਾ ਦੇ ਕਿਸਾਨਾਂ ਨੇ ਵੀ ਉਸ ਤਰ੍ਹਾਂ ਦੀ ਹਜੇ ਸ਼ਮੂਲੀਅਤ ਨਹੀਂ ਕੀਤੀ। ਇਸ ਤਰ੍ਹਾਂ ਬਾਕੀ ਸੁਸਾਇਟੀ ਦੇ ਪਾਰਟ ਵੀ ਹਜੇ, ਜਿਸ ਤਰ੍ਹਾਂ ਵਪਾਰੀ ਹੈ ਜਾਂ ਦੂਸਰੀਆਂ ਧਿਰਾਂ ਹੈਗੀਆਂ ਨੇ, ਉਹ ਕਿਸਾਨਾਂ ਦੇ ਇਸ ਮੋਰਚੇ ਦੇ ਵਿੱਚ ਉਸ ਤਰ੍ਹਾਂ ਨਹੀਂ ਕੁੱਦੀਆਂ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਉਹ ਅੱਗੇ ਲੱਗੀਆਂ ਸੀ ਜਾਂ ਉਹਨਾਂ ਦੇ ਹੱਥ ਫੜਿਆ ਸੀ ਜਾਂ ਮੋਢਾ ਥਾਪੜਿਆ ਸੀ, ਆਪਾਂ ਇਹ ਕਹਿ ਲਈਏ।
ਇਹ ਵੀ ਲੱਗਦਾ ਹੈ ਕਿ ਇਹ ਜਿਹੜੇ ਇਸ ਤਰ੍ਹਾਂ ਦੇ ਟਕਰਾਓ ਬਣਦੇ ਆ ਤਾਂ ਕੁਝ ਕਮਿਊਨਿਟੀਆਂ ਦੇ ਵਿੱਚ ਜਿਹੜੇ ਗੈਪ ਹੈ ਉਹ ਫਿਰ ਵਧਣੇ ਜਿਹੜੇ ਹੈਗੇ ਨੇ ਸ਼ੁਰੂ ਹੋ ਜਾਂਦੇ ਨੇ। ਭਾਜਪਾ ਦਾ ਤੈਨੂੰ ਪਤਾ ਹੈ ਕਿ ਉਹ ਪਹਿਲਾਂ ਹੀ ਇਸ ਕਿਸਮ ਦਾ ਉਹਨਾਂ ਤੇ ਸ਼ੱਕ ਕੀਤਾ ਜਾਂਦਾ ਹੈਗਾ।
ਜੀ
ਦਿੱਲੀ ਅੰਦੋਲਨ ਦੇ ਵਿੱਚ ਵੀ ਭਾਜਪਾ ਦਾ ਕੀ ਰੋਲ ਰਿਹਾ ਆਪਾਂ ਦੇਖਿਆ।
ਬਿਲਕੁਲ।
ਤਾਂ ਉਹਨਾਂ ਦੀ ਵੀ ਜਿਹੜੀ ਹੁਣ ਜਦੋਂ ਪਤਾ ਕਿ ਤੁਹਾਡੀ ਗੱਲਬਾਤ ਟੁੱਟ ਗਈ ਹੈ, ਕਿ ਗੱਲਬਾਤ ਅੱਗੇ ਨਹੀਂ ਵਧਣੀ, ਹਨਾ, ਤਾਂ ਡੈਡਲੌਕ ਦੀ ਸਿਚੁਏਸ਼ਨ ਦੇ ਵਿੱਚ ਉਹਨਾਂ ਵੱਲੋਂ ਵੀ ਬਹੁਤ ਸਾਰੀਆਂ ਜਿਹੜੀਆਂ ਸਾਜ਼ਿਸ਼ਾਂ ਜਾਂ ਚਾਲਾਂ ਹੈ ਉਹ ਵੀ ਚੱਲੀਆਂ ਜਾਣਗੀਆਂ।
ਜੀ। ਜੀ।
ਉਹ ਤੋਂ ਵੀ ਇਹ ਲੀਡਰਸ਼ਿਪ ਦੀ ਇੱਕ ਤਰ੍ਹਾਂ ਦੀ ਪਰਖ ਹੋਏਗੀ ਕਿ ਉਹਨਾਂ ਨੂੰ ਕਿਸ ਤਰ੍ਹਾਂ ਸ਼ਨਾਖਤ ਕਰਦੀ ਹੈ ਔਰ ਉਹਨਾਂ ਨੂੰ ਕਿਸ ਤਰ੍ਹਾਂ ਠੱਲ ਪਾਉਂਦੀ ਹੈ।
ਜੀ।
ਇਸ ਤਰ੍ਹਾਂ ਜਿਵੇਂ ਆਪਾਂ ਕਹਿੰਦੇ ਹਾਂ ਕਿ ਮਾਈਗ੍ਰੇਸ਼ਨ ਦਾ ਇਸ਼ੂ ਹੈਗਾ ਬਹੁਤ ਵੱਡਾ, ਹਨਾ, ਕਿ ਸਾਡਾ ਯੂਥ ਹੈ ਜਿਹੜਾ ਬਾਹਰ ਜਾ ਰਿਹਾ ਹੈਗਾ, ਤੇ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨਾਂ ਬਣਦੀਆਂ, ਪ੍ਰਸਥਿਤੀਆਂ ਬਣਦੀਆਂ ਸਟੇਟ ਦੇ ਵਿੱਚ, ਤਾਂ ਇਹਦੇ ਨਾਲ ਨੈਚੁਰਲੀ ਜੇ ਨਿਵੇਸ਼ ਘਟੇਗਾ ਤਾਂ ਬਹੁਤ ਸਾਰੇ ਇੰਪਲੋਇਮੈਂਟ ਦੇ ਮੌਕੇ ਵੀ ਘਟਦੇ ਨੇ, ਤਾਂ ਜਿਹੜੇ ਮਾਈਗ੍ਰੇਸ਼ਨ ਦੇ ਚਾਂਸਸ ਹੈ ਉਹ ਵੀ ਜਿਹੜੇ ਵੱਧ ਜਾਂਦੇ ਨੇ।
ਜੀ।
ਸੋ ਇਹਨਾਂ ਗੱਲਾਂ ਦਾ ਬਹੁਤ ਸਾਰਾ ਜਿਹੜਾ ਖਿਆਲ ਰੱਖਣ ਦੀ ਸਾਨੂੰ ਲੋੜ ਹੈ।
ਜੀ।
ਔਰ ਪੋਲੀਟੀਕਲ ਪਾਰਟੀਆਂ ਨੇ ਤਾਂ ਚਲੋ ਆਪਣੀ ਇੱਕ ਤਰ੍ਹਾਂ ਦੀ ਸਿਆਸਤ ਹੈ ਜਿਹੜੀ ਕਰਨੀ ਹੁੰਦੀ ਹੈ ਇਹੋ ਜਿਹੇ ਮੌਕਿਆਂ ਤੇ। ਸਾਡੇ ਸਮੂਹ ਜਿਹੜੇ ਪੰਜਾਬੀ ਲੋਕ ਨੇ, ਜਿਹੜੇ ਸ਼ਾਂਤੀ ਪਸੰਦ ਨੇ ਜਾਂ ਸਾਰਿਆਂ ਦਾ ਹਿੱਤ ਦਾ ਸਿਕਿਉਰ ਕਰਨ ਦੀ ਗੱਲ ਕਰਦੇ ਨੇ, ਉਹਨਾਂ ਦਾ ਵੀ ਉਹ ਸੋਚਣਾ ਬਣਦਾ ਕਿ ਉਹ ਘੱਟੋ ਘੱਟ ਇੰਨਾ ਕੁ ਹੁਣ ਹਿੰਮਤ ਰੱਖਣ ਕਿ ਉਹ ਠੀਕ ਨੂੰ ਠੀਕ ਔਰ ਗਲਤ ਨੂੰ ਗਲਤ ਕਹਿਣ ਦਾ ਇੱਕ ਤਰ੍ਹਾਂ ਦਾ ਜਿਗਰਾ ਦਿਖਾਉਣ, ਔਰ ਇਹੋ ਜਿਹੇ ਮੌਕਿਆਂ ਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਚਾਹੇ ਉਹ ਕੋਈ ਸਪੈਸੀਫਿਕ ਵਰਗ ਹੈ, ਚਾਹੇ ਉਹ ਟੀਚਰ ਹੈ, ਚਾਹੇ ਉਹ ਵਕੀਲ ਹੈ, ਤੇ ਚਾਹੇ ਉਹ ਸਾਹਿਤਕਾਰ ਹੈ, ਚਾਹੇ ਉਹ ਬੁੱਧੀਜੀਵੀ ਹੈ, ਤੇ ਚਾਹੇ ਉਹ ਪੱਤਰਕਾਰ ਹੈ।
ਜੀ। ਜੀ। ਚਰਨਜੀਤ ਜੀ, ਇਹੀ ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਜਿਹੜਾ ਪੰਜਾਬ ਤੇ ਹਰਿਆਣਾ ਦੀ ਹੱਦਾਂ ਤੇ ਜੋ ਸੀਲਿੰਗ ਕੀਤੀ ਗਈ ਹੈ, ਜਿਵੇਂ ਬੰਦ ਕੀਤੀਆਂ ਗਈਆਂ, ਉਹਦੇ ਵਿਰੋਧ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਦੋ ਵੱਖ-ਵੱਖ ਪਟੀਸ਼ਨਾਂ ਜਿਹੜੀਆਂ ਪਾਈਆਂ ਗਈਆਂ ਸੀ, ਇੱਕ ਉਹ ਰੋਕਾਂ ਨੂੰ ਲੈ ਕੇ ਸੀ ਤੇ ਦੂਜੀ ਕਿਸਾਨਾਂ ਦੇ ਅੰਦੋਲਨ ਨੂੰ ਲੈ ਕੇ ਸੀਗੀ, ਤੇ ਉਸ ਬਾਰੇ ਵੀ ਅੱਜ ਹਾਈ ਕੋਰਟ 'ਚ ਸੁਣਵਾਈ ਹੋਈ ਹੈ। ਤਾਂ ਅਸੀਂ ਜਾਣਨਾ ਚਾਹਾਂਗੇ ਹਾਈ ਕੋਰਟ ਦੇ ਵਿੱਚ ਕੀ ਅੱਜ ਨਿਕਲ ਕੇ ਸਾਹਮਣੇ ਆਇਆ, ਪਤਾ ਲੱਗਿਆ ਕੋਈ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਕੋਈ ਨਿਰਦੇਸ਼ ਜਾਰੀ ਕੀਤੇ ਨੇ, ਕੁਝ ਇਹੋ ਜਿਹੀਆਂ ਗੱਲਾਂ ਸਾਹਮਣੇ ਆਈਆਂ, ਉਹਨਾਂ ਤੇ ਵੀ ਚਾਨਣਾ ਜ਼ਰੂਰ ਪਾਓ।
ਦੇਖੋ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦੋ ਪਟੀਸ਼ਨਾਂ ਜਿਹੜੀਆਂ ਦਾਇਰ ਹੋਈਆਂ ਸੀਗੀਆਂ ਔਰ ਉਹਨਾਂ ਦੀ ਪਹਿਲਾਂ ਨੋਟਿਸ ਵੀ ਹੋ ਚੁੱਕਾ ਸੀ ਪੰਜਾਬ ਔਰ ਹਰਿਆਣਾ ਸਰਕਾਰ ਨੂੰ ਵੀ, ਅੱਜ ਵੀ ਉਹਨਾਂ ਤੇ ਸੁਣਵਾਈ ਹੋਈ ਹੈ।
ਜੀ। ਜੀ।
ਠੀਕ ਹੈ, ਚਾਹੇ ਕਿਸੇ ਕਿਸਮ ਦਾ ਕੋਈ ਉਦਾਂ ਦਾ ਫੈਸਲਾ ਨਹੀਂ ਆਇਆ, ਪਰ ਉਹ ਜਿਹੜੀਆਂ ਹਾਈ ਕੋਰਟ ਦੀਆਂ ਟਿੱਪਣੀਆਂ ਨੇ ਜਾਂ ਉਹ ਲਹਿਜਾ, ਉਹਨਾਂ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹੁੰਦੇ ਹਾਂ ਕਿ ਉਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਜਾਂ ਕਿਸ ਤਰ੍ਹਾਂ ਉਹ ਸਿਚੁਏਸ਼ਨ ਨੂੰ ਨੋਟਿਸ ਕਰ ਰਹੀ ਹੈ ਹਾਈ ਕੋਰਟ।
ਜੀ।
ਤਾਂ ਉਹਨਾਂ ਨੇ ਇੱਕ ਗੱਲ ਦਾ ਪੰਜਾਬ ਸਰਕਾਰ ਨੂੰ ਇਹ ਵੀ ਕਿਹਾ ਹੈ ਕਿ ਤੁਸੀਂ ਉੱਥੇ ਜਿਹੜੀ ਮੌਬ ਇਕੱਠੀ ਹੋ ਰਹੀ ਹੈ, ਭੀੜ ਇਕੱਠੀ ਹੋ ਰਹੀ ਹੈ, ਉਹਨੂੰ ਕੰਟਰੋਲ ਕਰਨ ਦੀ ਲੋੜ ਹੈ।
ਜੀ।
ਦੂਸਰਾ ਉਹਨਾਂ ਨੇ ਕਿਹਾ ਕਿ ਮੋਟਰ ਵਹੀਕਲ ਐਕਟ ਦਾ ਹਵਾਲਾ ਦਿੱਤਾ ਹੈਗਾ। ਉਹ ਕਹਿੰਦੇ ਕਿ ਜਿਹੜੀਆਂ ਸੜਕਾਂ ਤੇ ਹੈਗੇ ਆ ਉਹ ਟਰੈਕਟਰਾਂ ਨੂੰ ਉਸ ਤਰੀਕੇ ਨਾਲ ਚੱਲਣ ਦੀ ਇਜਾਜ਼ਤ ਨਹੀਂ ਹੈਗੀ।
ਜੀ।
ਐਗਰੀਕਲਚਰ ਵਾਲੇ ਜਿਹੜੇ ਹੈਗੇ ਨੇ, ਕਮਰਸ਼ੀਅਲ ਟਰੈਕਟਰ ਵੱਖਰੇ ਹੁੰਦੇ ਨੇ। ਤਾਂ ਉਹਨਾਂ ਨੇ ਕਿਹਾ ਕਿ ਜੇ ਕਿਸਾਨ ਪ੍ਰੋਟੈਸਟ ਕਰਨਾ ਚਾਹੁੰਦੇ ਨੇ ਤਾਂ ਹੋਰ ਸਾਧਨਾਂ ਦੀ ਵਰਤੋਂ ਕਰ ਸਕਦੇ ਨੇ, ਉਹ ਬੱਸਾਂ ਰਾਹੀਂ ਜਾ ਸਕਦੇ ਨੇ, ਕਾਰਾਂ ਗੱਡੀਆਂ ਰਾਹੀਂ ਜਾ ਸਕਦੇ ਨੇ, ਟ੍ਰੇਨ ਰਾਹੀਂ ਜਾ ਸਕਦੇ ਨੇ।
ਜੀ।
ਸੋ ਇਸ ਕਿਸਮ ਦੀਆਂ ਟਿੱਪਣੀਆਂ ਜਿਹੜੀਆਂ ਉਹ ਹਾਈ ਕੋਰਟ ਦੀਆਂ ਅੱਜ ਸਾਹਮਣੇ ਆਈਆਂ ਨੇ। ਇਹਨਾਂ ਹਾਈ ਕੋਰਟ ਦੀਆਂ ਟਿੱਪਣੀਆਂ ਦੇ ਦੌਰਾਨ ਜਿਹੜੀਆਂ ਹੋਰ ਟਿੱਪਣੀਆਂ, ਸਿਆਸੀ ਟਿੱਪਣੀਆਂ ਨੇ, ਉਹ ਵੀ ਨਾਲੋਂ ਨਾਲ ਚੱਲੀਆਂ ਨੇ, ਕਿਉਂਕਿ ਇਸ ਤਰ੍ਹਾਂ ਦੇ ਮਾਹੌਲ ਜਿਹਨੂੰ ਆਪਾਂ ਪਹਿਲਾਂ ਦੇਖਿਆ ਦਿੱਲੀ ਅੰਦੋਲਨ ਵੇਲੇ ਵੀ, ਉਦੋਂ ਵੀ ਸਾਰੀਆਂ ਸਿਆਸੀ ਧਿਰਾਂ ਦਾ ਆਪੋ ਆਪਣਾ ਇੱਕ ਪ੍ਰੋਗਰਾਮ ਸੀ। ਉਹਨਾਂ ਨੂੰ ਲੱਗਦਾ ਹੁੰਦਾ ਕਿ ਇਸ ਮਾਹੌਲ ਦੇ ਵਿੱਚੋਂ ਉਹ ਪਿੱਛੇ ਨਾ ਰਹਿ ਜਾਣ, ਪਛੜ ਨਾ ਜਾਣ, ਹਨਾ। ਤਾਂ ਅੱਜ ਜਿਵੇਂ ਪੰਜਾਬ ਕਾਂਗਰਸ ਨੇ ਹਰਿਆਣਾ ਦੇ ਮੁੱਖ ਮੰਤਰੀ ਖੱਟੜ ਦੇ ਘਰ ਦਾ ਜਿਹੜਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੇ ਹਮਾਇਤੀ ਹਾਂ, ਹਿਤੈਸ਼ੀ ਹਾਂ ਅਸੀਂ।
ਬਿਲਕੁਲ।
ਇਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਆਪਣੀਆਂ ਪੁਰਾਣੀਆਂ ਵੀਡੀਓਆਂ ਸ਼ੇਅਰ ਕਰ ਰਹੇ ਕਿ ਉਹ ਪਹਿਲਾਂ ਵੀ ਕਿਸਾਨਾਂ ਦੇ ਹੱਕ 'ਚ ਕੁੱਦੇ ਸੀ ਤੇ ਹੁਣ ਵੀ ਕੁੱਦੇ ਨੇ। ਇਸ ਤਰ੍ਹਾਂ ਭਾਜਪਾ ਦੇ ਸੁਨੀਲ ਜਾਖੜ ਹੈ, ਉਹਨਾਂ ਨੇ ਜਿਹੜੇ ਪੰਜਾਬ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਰ ਕਿਸੇ ਦੀ ਆਪਣੀ ਕੋਸ਼ਿਸ਼ ਲੱਗੀ ਹੋਈ ਹੈ। ਰੂਲਿੰਗ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੇ ਪਹਿਲੀਆਂ ਜਿਹੜੀਆਂ ਚਾਰਾਂ ਮੀਟਿੰਗਾਂ ਚੋਂ ਤਾਂ ਤਿੰਨ ਮੀਟਿੰਗਾਂ 'ਚ ਖੁਦ ਹੈ ਜਿਹੜੀ ਉਹ ਸ਼ਮੂਲੀਅਤ ਕੀਤੀ ਸੀ। ਉਹਨਾਂ ਨੇ ਇੱਕ ਸਾਲਸ ਦੀ ਭੂਮਿਕਾ ਨਿਭਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਸਟੇਟ ਦੇ ਵਿੱਚ ਮਾਹੌਲ ਹੈ ਜਿਹੜਾ ਉਹ ਠੀਕ ਬਣਿਆ ਰਹੇ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ ਔਰ ਸੈਂਟਰ ਸਰਕਾਰ ਨੂੰ ਇਹ ਮੰਨਣੀਆਂ ਚਾਹੀਦੀਆਂ ਨੇ। ਉਹਨਾਂ ਨੇ ਆਪਣੀ ਦਿਆਨਤਦਾਰੀ ਸ਼ੋਅ ਕੀਤੀ ਸੀ, ਪਰ ਬਹੁਤ ਸਾਰੀਆਂ ਪਾਰਟੀਆਂ ਨੇ ਉਹਨਾਂ ਨੂੰ ਵੀ ਇੱਕ ਤਰੀਕੇ ਨਾਲ ਨਿਸ਼ਾਨੇ ਤੇ ਲਿਆ ਹੈ। ਹੁਣ ਆਉਣ ਵਾਲੇ ਦਿਨਾਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਜਿਹੜੀ ਯਾਤਰਾ ਹੈ ਉਹੀ ਮੁਲਤਵੀ ਕਰਤੀ ਸੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ। ਸੋ ਹਰ ਪਾਰਟੀ ਦੇ ਵਿੱਚ ਇੱਕ ਹੋੜ ਹੈ ਹੁਣ ਇਸ ਵੇਲੇ ਲੱਗੀ ਵੀ ਹੈ ਕਿ ਵੱਧ ਤੋਂ ਵੱਧ ਉਹ ਸਾਬਤ ਕਰ ਸਕਣ ਕਿ ਉਹੀ ਅਸਲੀ ਕਿਸਾਨਾਂ ਦੇ ਜਿਹੜੇ ਪਹਿਰੇਦਾਰ ਨੇ।
ਜੀ, ਤੇ ਚਰਨਜੀਤ ਜੀ, ਇਹਦੇ ਨਾਲ ਹੀ ਜੇ ਗੱਲ ਕਰੀਏ ਸਿਆਸਤ ਦੀ, ਤਾਂ ਪੰਜਾਬ ਦੇ ਵਿੱਚ ਇੱਕ ਸਿਆਸੀ ਉਥਲ-ਪੁਥਲ ਵਾਲਾ ਮਾਹੌਲ ਬਣਦਾ ਜਾ ਰਿਹਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕੀਤੀ ਆ। ਉੱਥੇ ਉਹਨਾਂ ਨੇ ਮੁਲਾਕਾਤ ਤੋਂ ਬਾਅਦ ਉਹਨਾਂ ਨੇ ਜ਼ੋਰ ਦਿੱਤਾ ਵੀ ਕਿ ਪੰਜਾਬ 'ਚ ਭਾਜਪਾ ਤੇ ਅਕਾਲੀ ਦਲ ਦਾ ਜਿਹੜਾ ਗੱਠਜੋੜ ਹੈ ਉਹ ਹੋਣਾ ਚਾਹੀਦਾ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਨਾ ਕਿ ਟੁੱਟ ਭੱਜ ਹੈ ਜਿਹੜੀ ਚੋਣਾਂ ਤੋਂ ਪਹਿਲਾਂ ਹੁੰਦੀ ਹੈ, ਇਹ ਅਕਸਰ ਹੀ ਹੁੰਦੀ ਹੈ, ਚਾਹੇ ਛੋਟੀ ਚੋਣ ਹੋਵੇ ਚਾਹੇ ਵੱਡੀ ਚੋਣ ਹੋਵੇ। ਖਾਸ ਕਰਕੇ ਜਦੋਂ ਲੋਕ ਸਭਾ ਦੀ ਜਾਂ ਵਿਧਾਨ ਸਭਾ ਦੀ ਚੋਣ ਹੁੰਦੀ ਹੈ, ਉਸ ਤਰ੍ਹਾਂ ਇਸ ਤਰ੍ਹਾਂ ਦੇ ਅਲਾਇੰਸ ਹੈ ਜਿਹੜੇ ਉਹ ਬਣਦੇ ਵੀ ਹੈ, ਟੁੱਟਦੇ ਵੀ ਹੈ ਤੇ ਜੁੜਦੇ ਵੀ ਨੇ। ਸੋ 1996 ਤੋਂ ਵੇਲੇ ਜਿਹੜੀ ਹੈਗੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਬਿਨਾਂ ਸ਼ਰਤ ਜਿਹੜੀ ਹਮਾਇਤ ਦਿੱਤੀ ਸੀ ਭਾਜਪਾ ਨੂੰ, ਅਲਾਇੰਸ ਉਹਨਾਂ ਦਾ ਚੱਲਦਾ ਆ ਰਿਹਾ ਸੀਗਾ। ਪਿੱਛੇ ਜਿਹੜੇ ਖੇਤੀ ਕਾਨੂੰਨਾਂ ਨੂੰ ਲੈ ਕੇ ਉਹ ਐਨਡੀਏ ਚੋਂ ਸ਼੍ਰੋਮਣੀ ਅਕਾਲੀ ਦਲ ਬਾਹਰ ਆ ਗਿਆ ਸੀਗਾ। ਸੋ ਹੁਣ ਪਿਛਲੇ ਕੁਝ ਮਹੀਨਿਆਂ ਤੋਂ ਇਹ ਚਰਚਾ 'ਚ ਗੱਲ ਰਹੀ ਹੈ, ਕੋਈ ਕਹਿੰਦਾ ਸੀ ਕਿ ਅਲਾਇੰਸ ਹੋਏਗਾ, ਫਿਰ ਦੋਨੇ ਧਿਰਾਂ ਉਸ ਗੱਲ ਤੋਂ ਇਨਕਾਰ ਕਰ ਦਿੰਦੀਆਂ ਸੀਗੀਆਂ ਕਿ ਅਸੀਂ ਅਲਾਇੰਸ ਨਹੀਂ ਕਰ ਰਹੇ, ਅਸੀਂ ਇਕੱਲੇ ਆਪਣੇ ਦਮ ਤੇ ਚੋਣਾਂ ਲੜਾਂਗੇ। ਸੋ ਕੈਪਟਨ ਅਮਰਿੰਦਰ ਸਿੰਘ ਹੁਣ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਨੇ, ਤਾਂ ਉਹਨਾਂ ਦਾ ਕੱਲ ਹੀ ਇੱਕ ਬਿਆਨ ਸਾਹਮਣੇ ਆਇਆ ਕਿ ਉਹਨਾਂ ਨੇ ਭਾਜਪਾ ਨੂੰ ਇਹ ਮਸ਼ਵਰਾ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜਾ ਗੱਠਜੋੜ ਕਰ ਲਿਓ। ਪਰ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਚਾਹੇ ਉਹ ਅੰਦਰੋਂ ਤਰਲੋ ਮੱਛੀ ਹੋ ਵੀ ਰਿਹਾ ਹੋਵੇ ਸ਼੍ਰੋਮਣੀ ਅਕਾਲੀ ਦਲ, ਪਰ ਉਹਨਾਂ ਦੀ ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਦੇ ਵਿੱਚ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ, ਕਿਸਾਨ ਆਪਣੀ ਫਸਲੀ ਖਰੀਦ ਦੀ ਐਮਐਸਪੀ ਦੀ ਗਰੰਟੀ ਨੂੰ ਲੈ ਕੇ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਨੇ, ਤਾਂ ਇਸ ਤਰ੍ਹਾਂ ਉਹਨਾਂ ਦੀ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਪੋਜੀਸ਼ਨ ਹੈ ਜਿਹੜੀ ਉਹ ਬੜੀ ਕਸੂਤੀ ਸਥਿਤੀ ਦੇ ਵਿੱਚ ਫਸੇ ਹੋਏ ਨੇ। ਇੱਕ ਪਾਸੇ ਤਾਂ ਜਿਹੜੀ ਬਹੁਜਨ ਸਮਾਜ ਪਾਰਟੀ, ਉਹਨਾਂ ਨੇ ਉਹਨਾਂ ਨੂੰ ਅਲਵਿਦਾ ਕਹਿ ਦਿੱਤਾ, ਉਹਨਾਂ ਨੂੰ ਝਾਕ ਸੀ ਕਿ ਹੁਣ ਸਾਡੀ ਜੋਟੀ ਪਏਗੀ ਭਾਜਪਾ ਦੇ ਨਾਲ, ਭਾਜਪਾ ਨਾਲ ਜੋਟੀ ਪੈਣ ਦਾ ਹਜੇ ਮਾਹੌਲ ਨਹੀਂ ਹੈਗਾ।
ਜੀ।
ਤਾਂ ਉਹਨਾਂ ਨੂੰ ਲੱਗਦਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਮਾਸ ਬੇਸ ਰਿਹਾ ਸ਼ੁਰੂ ਤੋਂ ਹੀ, ਜਿਹੜਾ ਆਪਣਾ ਵੋਟ ਬੈਂਕ ਰਿਹਾ, ਉਹ ਕਿਸਾਨੀ ਦੇ ਵਿੱਚ ਰਿਹਾ।
ਜੀ।
ਹਮੇਸ਼ਾ ਇਹ ਕਿਸਾਨਾਂ ਦੇ ਪਹਿਰੇਦਾਰ ਆਪਣੇ ਆਪ ਨੂੰ ਜਾਂ ਲੰਬਰਦਾਰ ਮੰਨਦੇ ਨੇ। ਤਾਂ ਉਹਨਾਂ ਨੂੰ ਲੱਗਦਾ ਕਿ ਜੇ ਕਿਸਾਨੀ ਵੋਟ ਬੈਂਕ ਹੀ ਸਾਡੇ ਕੋਲੋਂ, ਸਾਡਾ ਟਕਸਾਲੀ ਵੋਟ ਹੀ ਇੱਕ ਤਰੀਕੇ ਨਾਲ ਖੁੱਸ ਗਿਆ ਕਿਸਾਨੀ ਵਾਲਾ, ਤਾਂ ਸਾਡੇ ਕੋਲ ਪਿੱਛੇ ਕੀ ਬਚੇਗਾ? ਫਿਰ ਉਹ ਅਲਾਇੰਸ ਦਾ ਕੀ ਮਤਲਬ ਰਹਿ ਜਾਂਦਾ ਹੈ?
ਬਿਲਕੁਲ।
ਸੋ ਉਹਨਾਂ ਦੇ ਉੱਪਰ ਇੱਕ ਪ੍ਰੈਸ਼ਰ ਹੈ ਵੀ ਕਿਸਾਨੀ ਅੰਦੋਲਨ ਦਾ। ਇਸ ਕਰਕੇ ਇਹਨਾਂ ਪਰਿਸਥਿਤੀਆਂ ਦੇ ਵਿੱਚ ਉਹ ਕੋਈ ਇਸ ਕਿਸਮ ਦਾ ਫੈਸਲਾ ਮੈਨੂੰ ਲੱਗਦਾ ਨਹੀਂ ਲੈਣਗੇ। ਜੇ ਲੈਣਗੇ ਤਾਂ ਉਹਨਾਂ ਨੂੰ ਇਸ ਤਰ੍ਹਾਂ ਦਾ ਕੋਈ ਫੇਸ ਹੈ ਜਿਹੜਾ ਫੇਰ ਕਰਨਾ ਪਏਗਾ, ਜਿਸ ਤਰ੍ਹਾਂ ਪਹਿਲਾਂ ਜਦੋਂ ਇੱਕ ਵਾਰੀ ਕਿਹਾ ਸੀ ਕਿ ਖੇਤੀ ਕਾਨੂੰਨ ਬਹੁਤ ਚੰਗੇ ਨੇ, ਵੱਡੇ ਬਾਦਲ ਸਾਹਿਬ ਨੇ ਵੀ ਇਹ ਕਹਿਤਾ ਸੀ, ਬੀਬੀ ਹਰਸਿਮਰਤ ਕੌਰ ਬਾਦਲ ਨੇ ਵੀ ਕਿਹਾ ਸੀਗਾ ਸ਼ੁਰੂ ਸ਼ੁਰੂ ਜਦੋਂ ਉਹ ਵਜ਼ੀਰ ਸੀਗੇ, ਨਵੀਂ ਨਵੀਂ ਸੰਘਰਸ਼ ਹੈ ਜਿਹੜਾ ਚੱਲਿਆ ਸੀ ਜਦੋਂ, ਤਾਂ ਉਦੋਂ ਬਹੁਤ ਸਾਰਾ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ।
ਜੀ।
ਸੋ ਉਸ ਦੇ ਵਿੱਚੋਂ ਸਬਕ ਲੈਂਦਿਆਂ ਹੋ ਸਕਦਾ ਸ਼੍ਰੋਮਣੀ ਅਕਾਲੀ ਸੋਚਦਾ ਹੋਵੇ ਕਿ ਜੇ ਅਗਰ ਅਸੀਂ ਭਾਜਪਾ ਦੀ ਨਾਲ ਜੋਟੀ ਪਾ ਲਈ ਤਾਂ ਸਾਨੂੰ ਉਸ ਕਿਸਮ ਦੀ ਸਿਚੁਏਸ਼ਨ ਦਾ ਫੇਰ ਸਾਹਮਣਾ ਕਰਨਾ ਪਏਗਾ।
ਜੀ, ਇਹ ਸਨ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ